ਇਹਨੇ ਪੈਸੇ ਲਾਏ ਸੀ ਪਹਿਲਾਂ, ਜਿਹੜੇ ਹੈਗੇ ਆ ਮੀਨਾਕਸ਼ੀ ਖੰਨਾ ਤੇ ਦਵਿੰਦਰ ਖੰਨਾ, ਇਹ ਇਹਦੇ ਕੋਲ ਜਾਂਦੇ ਸੀ ਕਿਤੇ ਕਰਾਉਣ ਵਾਸਤੇ ਟ੍ਰੀਟਮੈਂਟ। ਤਾਂ ਇਹਨਾਂ ਨੂੰ ਵੀ ਇਹਨੇ ਕਿਹਾ ਵੀ ਤੁਸੀਂ ਆਹ ਕੰਪਨੀ ਜੁਆਇਨ ਕਰੋ, ਤੁਹਾਨੂੰ ਇਹਦੇ ਵਿੱਚ ਫਾਇਦਾ ਹੋਏਗਾ। ਇਹਨੇ ਪਹਿਲਾਂ ਇਹਦੇ ਵਿੱਚ ਪੈਸੇ ਲਾਏ ਸੀਗੇ ਤੇ ਬਾਅਦ ਦੇ ਵਿੱਚ ਜਿਵੇਂ ਇਹਨੇ ਆਪਣੇ ਯਾਰਾਂ ਦੋਸਤਾਂ ਦੇ ਵੀ ਜ਼ਿਆਦਾ ਮੁਨਾਫੇ ਲਈ ਲਵਾਤੇ। ਤੇ ਜਦੋਂ ਹੁਣ ਉਹ ਕੰਪਨੀ ਬਾਅਦ ਦੇ ਵਿੱਚ ਸਾਈਡ ਬੰਦ ਕਰਤੀ ਕੰਪਨੀ ਨੇ, ਜਦੋਂ ਪੈਸੇ ਕਾਫੀ ਇਹਨਾਂ ਦੇ 25-30 ਲੱਖ ਰੁਪਏ ਲੱਗ ਗਿਆ। ਤੇ ਹੁਣ ਜਦੋਂ ਦੂਸਰੇ ਪੈਸੇ ਮੰਗ ਰਹੇ ਆ ਵਾਪਸ ਜਿਨ੍ਹਾਂ ਨੇ ਲਾਏ ਸੀਗੇ, ਉਹਨਾਂ ਤੋਂ ਦੁਖੀ ਹੋ ਕੇ ਬੰਦੇ ਨੇ ਆਤਮ ਹੱਤਿਆ ਕੀਤੀ।
ਅੱਛਾ, ਪੇਸ਼ ਹੀ ਹੋ ਗਏ। ਨਹੀਂ। ਕੀ ਕਹਿ ਕੇ ਗਏ ਤੁਹਾਨੂੰ?
ਆਏ ਨਹੀਂ।
ਇਹ ਜੀ ਇੱਕ ਦਿਨੇਸ਼ ਨਾਂ ਦਾ ਲੜਕਾ ਸੀਗਾ, ਜਿਹਦਾ ਕਲੀਨਿਕ ਸੀਗਾ ਉੱਥੇ 13 ਨੰਬਰ ਗਲੀ ਨਵੀਂ ਆਬਾਦੀ ਦੇ ਵਿੱਚ ਵੱਡੀ ਪੌੜੀ। ਇਹਨੇ ਕੀ ਕੀਤਾ ਜੀ, ਪੈਸੇ ਲਾਏ ਸੀ, ਗਲੋਬਲ ਕੰਪਨੀ ਹੈਗੀ ਹੈ ਜੋਨ ਗਲੋਬਲ।
ਕਿੱਥੋਂ ਦੀ ਹੈ?
ਇਹ ਕੋਈ ਬਾਹਰ ਦੀਆਂ ਕੰਪਨੀਆਂ ਜਿੱਦਾਂ ਹੁੰਦੀਆਂ, ਅੱਜ ਕੱਲ੍ਹ ਚੱਲਦਾ ਹੈ, ਸਾਈਬਰ ਕ੍ਰਾਈਮ ਚੱਲੀ ਜਾਂਦਾ।
ਜੀ।
ਉਹਦੇ ਵਿੱਚ ਇਹਨੇ ਪੈਸੇ ਲਾਏ ਸੀ ਪਹਿਲਾਂ, ਜਿਹੜੇ ਹੈਗੇ ਆ ਮੀਨਾਕਸ਼ੀ ਖੰਨਾ ਤੇ ਦਵਿੰਦਰ ਖੰਨਾ, ਇਹ ਇਹਦੇ ਕੋਲ ਜਾਂਦੇ ਸੀ ਕਿਤੇ ਕਰਾਉਣ ਵਾਸਤੇ ਟ੍ਰੀਟਮੈਂਟ। ਤਾਂ ਇਹਨਾਂ ਨੂੰ ਵੀ ਇਹਨੇ ਕਿਹਾ ਵੀ ਤੁਸੀਂ ਆਹ ਕੰਪਨੀ ਜੁਆਇਨ ਕਰੋ, ਤੁਹਾਨੂੰ ਇਹਦੇ ਵਿੱਚ ਫਾਇਦਾ ਹੋਏਗਾ।
ਜੀ।
ਇਹਨੇ ਪਹਿਲਾਂ ਇਹਦੇ ਵਿੱਚ ਪੈਸੇ ਲਾਏ ਸੀਗੇ ਤੇ ਬਾਅਦ ਦੇ ਵਿੱਚ ਜਿਵੇਂ ਇਹਨੇ ਆਪਣੇ ਯਾਰਾਂ ਦੋਸਤਾਂ ਦੇ ਵੀ ਜ਼ਿਆਦਾ ਮੁਨਾਫੇ ਲਈ ਲਵਾਤੇ। ਤੇ ਜਦੋਂ ਹੁਣ ਉਹ ਕੰਪਨੀ ਬਾਅਦ ਦੇ ਵਿੱਚ ਸਾਈਡ ਬੰਦ ਕਰਤੀ ਕੰਪਨੀ ਨੇ, ਜਦੋਂ ਪੈਸੇ ਕਾਫੀ ਇਹਨਾਂ ਦੇ 25-30 ਲੱਖ ਰੁਪਏ ਲੱਗ ਗਿਆ। ਤੇ ਹੁਣ ਜਦੋਂ ਦੂਸਰੇ ਪੈਸੇ ਮੰਗ ਰਹੇ ਆ ਵਾਪਸ ਜਿਨ੍ਹਾਂ ਨੇ ਲਾਏ ਸੀਗੇ, ਤੇ ਉਹਨਾਂ ਤੋਂ ਦੁਖੀ ਹੋ ਕੇ ਬੰਦੇ ਨੇ ਆਤਮ ਹੱਤਿਆ ਕੀਤੀ।
ਬੰਦਾ ਕੌਣ ਸੀਗਾ, ਕਿੱਥੋਂ ਦਾ ਵਾਸੀ ਹੈ ਜਿਹੜਾ ਦੁਖੀ ਹੋਇਆ ਸੀ?
ਇਹ ਦਿਨੇਸ਼ ਕੁਮਾਰ ਮੁੰਡਾ ਆਪਣਾ ਨਵੀਂ ਆਬਾਦੀ ਵੱਡੀ ਪੌੜੀ 13 ਨੰਬਰ ਗਲੀ ਦਾ।
ਕੀ ਕਾਰਵਾਈ ਕੀਤੀ ਅੱਗੇ ਦੀ?
ਅਸੀਂ ਤਾਂ ਮੁਕੱਦਮਾ ਦਰਜ ਕੀਤਾ ਜੀ 306 34 ਆਈਪੀਸੀ ਦਾ, ਬਰਖਲਾਫ ਮੀਨਾਕਸ਼ੀ ਖੰਨਾ, ਦਵਿੰਦਰ ਖੰਨਾ ਦੇ ਖਿਲਾਫ।
ਦੋਨਾਂ ਨੂੰ
ਸਰ, ਇਸ ਤਰ੍ਹਾਂ ਦੀ ਕੰਪਨੀਆਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਕੰਪਨੀ?
ਕੰਪਨੀਆਂ ਤਾਂ ਹੁਣ ਜੀ ਉਹ ਅੱਜ ਕੱਲ੍ਹ ਫਰਾਡ ਚੱਲਦੇ ਆ, ਫਰਾਡ ਕੰਪਨੀਆਂ ਹੈਗੀਆਂ, ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਤੇ ਲੋਕਾਂ ਨੂੰ ਠੱਗੀ ਮਾਰ ਕੇ ਤੇ ਸਾਈਟਾਂ ਬੰਦ ਕਰ ਦਿੰਦੇ ਆ।
ਕੀ ਆਰੋਪੀਆਂ ਨੂੰ ਫੜੇ ਗਏ ਦੋ?
ਦੋਨੇ ਆਰੋਪੀ ਗ੍ਰਿਫਤਾਰ ਕਰ ਲਏ ਜੀ ਕੱਲ੍ਹ।
ਜੀ।
ਸਰ, ਲੋਕਾਂ ਨੂੰ ਕੀ ਅਪੀਲ?
ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਵੀ ਇਹਨਾਂ ਤੋਂ ਬਚੋ, ਜਿਹੜੀਆਂ ਕੰਪਨੀਆਂ ਆਨਲਾਈਨ ਜਾਂ ਸਾਡੇ ਨਾਲ ਜੋ ਵੀ ਕਰਦੇ ਹੈਗੇ ਆ, ਇਹਨਾਂ ਤੋਂ ਬਚੋ ਜੇ, ਕਿਉਂਕਿ ਇਹ ਬਾਤ ਸਾਈਟਾਂ ਬੰਦ ਕਰ ਦਿੰਦੇ ਆ ਆਪਣਾ ਠੱਗੀਆਂ ਮਾਰ ਕੇ, ਤੇ ਮੁੜ ਕੇ ਆਪਾਂ ਪੈਸੇ ਲਾ ਕੇ ਪਛਤਾਉਂਦੇ ਹਾਂ ਬਾਅਦ ਦੇ ਵਿੱਚ।
ਮ੍ਰਿਤਕ ਨੇ ਕਿੰਨੇ ਕੁ ਜਿਹੜੇ ਲੱਖ ਰੁਪਏ ਲਾਏ ਸੀਗੇ ਇਸ ਕੰਮ ਵਿੱਚ?
ਇਹ ਸੁਸਾਈਡ ਦੇ ਵਿੱਚ ਤਾਂ 25 ਲੱਖ ਰੁਪਈਆ ਕਹਿੰਦਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਲਵਾਇਆ ਸੀਗਾ।
ਜੀ।
ਵੀ ਨਾਲ ਇਹਨੇ ਆਪ ਵੀ ਲਾਏ ਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਵੀ ਲਾਏ ਹੋਏ ਆ।